ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਦੁਸਹਿਰੇ ਦੀ ਗੱਲ ਕਰਨ ਜਾ ਰਹੇ ਹਾਂ। ਹੈਪੀ dussehra. ਆ dussehra ਜੋ ਕਿ ਅਕਤੂਬਰ ਦੇ ਪਹਿਲੇ ਵੀਕ ਆਉਂਦਾ ਹੈ, ਇੰਡੀਆ ਦੇ ਵਿੱਚ ਇਸ ਨੂੰ ਬੜੇ ਵੱਡੇ ਪੱਧਰ ਤੇ, ਖਾਸ ਕਰਕੇ ਪੰਜਾਬ ਦੇ ਵਿੱਚ, ਅਯੁੱਧਿਆ ਦੇ ਵਿੱਚ ਜਗ੍ਹਾ ਜਗ੍ਹਾ ਤੇ ਮਨਾਇਆ ਜਾਂਦਾ ਹੈ। ਆ dussehra ਕੀ ਹੈ ਅਤੇ ਇਸ ਨੂੰ ਕਿਉਂ ਮਨਾਉਂਦੇ ਹਨ? ਸੋ ਮੈਂ ਆਪ ਜੀ ਨੂੰ ਹੈਪੀ dussehra ਵੀ ਕਹਿੰਦਾ ਅਤੇ ਥੋੜ੍ਹਾ ਜਿਹਾ ਆਪਾਂ ਚੱਲਦੇ ਹਾਂ, ਪਿਛੋਕੜ ਦੇਖਦੇ ਹਾਂ ਵੀ ਇਹ ਕੀ ਇਤਿਹਾਸ ਹੈ। ਇਹਨਾਂ ਸਾਰਿਆਂ ਨੂੰ ਪਤਾ ਹੈ ਕਿ ਦੁਸਹਿਰੇ ਵਾਲੇ ਦਿਨ ਸ਼੍ਰੀ ਰਾਮਚੰਦਰ ਜੀ ਨੇ ਰਾਵਣ ਦਾ ਅੰਤ ਕਰਕੇ ਅਤੇ ਸੀਤਾ ਉਹਨਾਂ ਦੇ ਕੋਲੋਂ ਛੁਡਾ ਕੇ ਤੇ ਵਾਪਸ ਆਏ ਸਨ ਅਯੁੱਧਿਆ ਨੂੰ ਚੌਦਾਂ ਸਾਲ ਦੇ ਬਨਵਾਸ ਤੋਂ ਬਾਅਦ। ਪਰ ਮੈਂ ਥੋੜ੍ਹਾ ਜਿਹਾ ਪਿੱਛੇ ਮੈਂ ਵੀ ਜਸਵੰਤ ਸਿੰਘ ਦੀ ਰਮਾਇਣ ਵੀ ਪੜ੍ਹੀ ਸੀ ਜਦੋਂ ਛੋਟੇ ਛੋਟੇ ਹੁੰਦੇ ਸੀ, ਉਦੋਂ ਵੇਖਦੇ ਹੁੰਦੇ ਸੀ ਸਾਰਾ ਦੁਸਹਿਰੇ ਦੀ ਵੀ ਸਟੋਰੀ ਕੀ ਹੈ ਅਤੇ ਕਿੱਦਾਂ ਕਿੱਦਾਂ ਸਾਰੇ ਇਹ ਜਿਹੜਾ ਜਿਹੜਾ ਤਿਉਹਾਰ ਮਨਾਇਆ ਜਾਂਦਾ ਹੈ। ਮੈਂ ਸਭ ਤੋਂ ਪਹਿਲਾਂ ਗੱਲ ਕਰਦਾ ਹਾਂ ਕਿ ਰਾਜਾ ਦਸ਼ਰਥ ਸੀ ਜਿਹੜਾ, ਇਹਨਾਂ ਦੇ ਪਿਤਾ ਜੀ ਸਨ ਰਾਮਚੰਦਰ ਜੀ ਦੇ, ਲక్ష్ਮਣ ਜੀ ਦੇ, ਉਹਨਾਂ ਦੀਆਂ ਤਿੰਨ ਰਾਣੀਆਂ ਸਨ, ਮਥਰਾ, ਕੌਸ਼ਲਿਆ ਅਤੇ ਕਕਈ। ਸੋ ਉਹਨਾਂ ਸਮਿਆਂ ਦੇ ਵਿੱਚ ਰਾਣੇ ਜਿਹੜੇ ਰਾਜੇ ਹੁੰਦੇ ਸੀ ਨਾ, ਬਚਨ ਕਰਦੇ ਹੁੰਦੇ ਸੀ ਕਿ ਮੈਂ ਇਹ ਬਚਨ ਦਿੱਤਾ, ਜੋ ਤੁਸੀਂ ਮੰਗਣਾ ਮੰਗ ਲਓ। ਸੋ ਲੌਂਗ ਸਟੋਰੀ ਸ਼ੋਰਟ, ਉਹਨਾਂ ਨੇ ਕਿਤੇ ਬਚਨ ਕੀਤਾ ਸੀ ਰਾਣੀ ਕਕਈ ਦੇ ਨਾਲ। ਉਹਨਾਂ ਨੇ ਕਿਹਾ ਸੀ ਕਿ ਤੂੰ ਜਦੋਂ ਵੀ ਜੋ ਮੰਗਣਾ ਹੋਇਆ ਮੰਗ ਲਈਂ। ਜਦੋਂ ਰਾਜਾ ਦਸ਼ਰਥ ਜੀ ਬਜ਼ੁਰਗ ਹੋ ਜਾਂਦੇ ਹਨ, ਉਹ ਸੋਚਦੇ ਹਨ ਕਿ ਮੈਂ ਹੁਣ ਸਭ ਤੋਂ ਵੱਡਾ ਜਿਹੜਾ ਬੇਟਾ ਸੀ ਉਹਨਾਂ ਦੇ ਚਾਰ ਬੇਟਿਆਂ ਦੇ ਵਿੱਚੋਂ ਉਹ ਰਾਮ ਸੀ। ਉਹ ਕਹਿੰਦੇ ਹਨ ਕਿ ਮੈਂ ਰਾਮ ਜੀ ਨੂੰ ਮੈਂ ਜਿਹੜਾ ਇੱਥੋਂ ਦਾ ਰਾਜ ਭਾਗ ਦੇਣਾ ਚਾਹੁੰਦਾ ਹਾਂ। ਤਾਂ ਕੁਦਰਤੀ ਹੀ ਜਿਹੜੀ ਮਾਂ ਦੀ ਮਮਤਾ ਸੀ, ਭਾਵੇਂ ਸਾਰਿਆਂ ਦਾ ਫਾਦਰ ਇੱਕੋ ਹੀ ਸੀ, ਕਿਉਂਕਿ ਉਸ ਸਮੇਂ 'ਚ ਕਈ ਰਾਣੀਆਂ ਹੁੰਦੀਆਂ ਸਨ, ਜਿਹੜੀ ਕਕਈ ਸੀ ਉਹ ਚਾਹੁੰਦੀ ਹੈ ਕਿ ਮੇਰਾ ਪੁੱਤਰ ਜਿਹੜਾ ਭਰਤ ਹੈ ਉਸ ਨੂੰ ਰਾਜ ਦਿੱਤਾ ਜਾਵੇ। ਅਤੇ ਦੋ ਬਚਨ ਜਿਹੜੇ ਉਹਨਾਂ ਨੇ ਦਸ਼ਰਥ ਜੀ ਨੇ ਉਹਨਾਂ ਨੂੰ ਦਿੱਤੇ ਸੀ ਕਿ ਦੋ ਬਚਨ ਮੈਂ ਦਿੰਦਾ, ਦੋ ਚੀਜ਼ਾਂ ਜਿਹੜੀਆਂ ਮਰਜ਼ੀ ਜਦੋਂ ਮਰਜ਼ੀ ਮੰਗ ਲਈ। ਸੋ ਉਸ ਸਮੇਂ ਜਦੋਂ ਸਾਰੀਆਂ ਤਿਆਰੀਆਂ ਮੁਕੰਮਲ ਹੋਣ ਹੋ ਗਈਆਂ ਹੁੰਦੀਆਂ ਤਾਂ ਵਿੱਚ ਰਾਣੀ ਕਕਈ ਆ ਕੇ ਕਹਿੰਦੀ ਹੈ ਕਿ ਦੋ ਬਚਨ ਪੂਰੇ ਕਰੋ। ਤਾਂ ਰਾਜਾ ਦਸ਼ਰਥ ਜੀ ਇੱਕਦਮ ਹੈਰਾਨ ਰਹਿ ਜਾਂਦੇ ਹਨ ਕਿ ਕਿਹੜੇ ਬਚਨ ਤੁਸੀਂ ਦੱਸੋਗੇ। ਜਦੋਂ ਉਹਨਾਂ ਦੇ ਬਚਨ ਸੁਣਦੇ ਹਨ ਤਾਂ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਂਦੀ ਹੈ। ਉਹ ਕਹਿੰਦੇ ਹਨ ਕਿ ਸਭ ਤੋਂ ਪਹਿਲਾਂ ਜਿਹੜਾ ਰਾਜ ਘਾਟ ਹੈ ਇਹ ਮੇਰੇ ਪੁੱਤਰ ਭਰਤ ਨੂੰ ਦਿੱਤਾ ਜਾਵੇ ਅਤੇ ਰਾਮਚੰਦਰ ਜੀ ਨੂੰ ਚੌਦਾਂ ਸਾਲ ਦਾ ਬਨਵਾਸ ਦਿੱਤਾ ਜਾਵੇ। ਇੱਕਦਮ ਕਹਿੰਦੇ ਹਨ ਕਿ ਰਾਜਾ ਦਸ਼ਰਥ ਜਿਹੜੇ ਹਨ, ਕਿਉਂਕਿ ਵਾਅਦੇ ਦੇ ਪੱਕੇ ਹੁੰਦੇ ਸਨ ਉਦੋਂ, ਉਹ ਕਹਿੰਦੇ ਹਨ ਕਿ ਉਹਨਾਂ ਨੂੰ ਬਚਨ ਜਿਹੜੇ ਮੰਨਣੇ ਹੀ ਪੈਣੇ ਸਨ। ਸੋ ਬੜੇ ਹੀ ਔਖੇ ਔਖਾ ਸੀ ਇਹ ਜਿਹੜਾ ਸੀ ਇੱਕ ਬਾਪ ਨੂੰ, ਇੱਕ ਪਿਤਾ ਨੂੰ ਆਪਣੇ ਪੁੱਤਰ ਨੂੰ ਬਨਵਾਸ 'ਚ ਭੇਜਣਾ, ਜਿਨ੍ਹਾਂ ਨੂੰ ਕਿਤੇ ਰਾਜਘਾਟ 'ਤੇ ਬਿਠਾਉਣਾ ਸੀ। ਪਰ ਰਾਮਚੰਦਰ ਜੀ ਜਿਹੜੇ ਉਹ ਕਹਿੰਦੇ ਹਨ ਕਿ ਮੈਂ ਮਾਤਾ ਜੀ ਦਾ ਜੋ ਵੀ ਮਾਤਾ ਜੀ ਕਹਿੰਦੇ ਹਨ ਮੈਨੂੰ ਮਨਜ਼ੂਰ ਹੈ। ਉਹ ਤਿਆਰੀ ਕਰ ਲੈਂਦੇ ਹਨ ਬਨਵਾਸ ਦੇ ਵਿੱਚ ਜਾਣ ਨੂੰ, ਅਤੇ ਜਦੋਂ ਉਹ ਜਾਣ ਦੀ ਤਿਆਰੀ ਕਰਦੇ ਹਨ ਤਾਂ ਜਿਹੜੇ ਉਹਨਾਂ ਦੇ ਇੱਕ ਜਿਹੜੇ ਦੂਸਰੀ ਰਾਣੀ ਦੇ ਵਿੱਚੋਂ ਸਨ ਲక్ష్ਮਣ ਜੀ, ਉਹ ਵੀ ਜਿੱਦ ਕਰਦੇ ਹਨ ਕਿ ਅਸੀਂ ਨਾਲ ਜਾਣਾ ਹੈ। ਤਾਂ ਉਸੇ ਵਕਤ ਜਿਹੜੇ ਉਹਨਾਂ ਦੇ ਭਰਾ ਸੀ, ਜਿਹਨਾਂ ਦਾ ਉਹਨਾਂ ਨੇ ਕਿਹਾ ਸੀ ਭਰਤ ਜੀ ਨੂੰ, ਉਹ ਵੀ ਕਹਿੰਦੇ ਹਨ ਕਿ ਮੈਂ ਇਸ ਰਾਜ ਘਾਟ ਇਸ ਗੱਦੀ ਦੇ ਉੱਤੇ ਨਹੀਂ ਬੈਠਾਂਗਾ, ਜਦੋਂ ਤੁਸੀਂ ਵਾਪਸ ਆਵੋਗੇ ਤੇ ਉਦੋਂ ਮੈਂ ਜ਼ਰੂਰ ਓਨਾ ਚਿਰ ਤੁਹਾਡੀਆਂ ਜਿਹੜੀਆਂ ਜੜਾਵਾਂ ਨੇ, ਉਹਨਾਂ ਦੇ ਜੜਾਵਾਂ ਜੁੱਤੀਆਂ ਜਿਹੜੀਆਂ ਉੱਥੇ ਰੱਖ ਲੈਂਦੇ ਆ, ਓਨਾ ਚਿਰ ਮੈਂ ਇਹ ਇੱਥੇ ਰੱਖਾਂਗਾ। ਉਹ ਵੀ ਆਪਣਾ ਇੱਕ ਭਰਾਵਾਂ ਵਾਲਾ ਕੰਮ ਕਰਦੇ ਹਨ। ਚਲੋ ਉਹ ਉਹਨਾਂ ਦੇ ਨਾਲ ਫਿਰ ਉਹ ਚੱਲ ਜਾਂਦੇ ਹਨ ਚੌਦਾਂ ਸਾਲ ਦੇ ਬਨਵਾਸ ਲਈ, ਰਾਮ ਜੀ, ਲక్ష్ਮਣ ਜੀ ਅਤੇ ਸੀਤਾ ਜੀ। ਸੀਤਾ ਜੀ ਦਾ ਕਿਉਂਕਿ ਉਸ ਤੋਂ ਪਹਿਲਾਂ ਇੱਕ ਸਵੰਬਰ ਦੇ ਵਿੱਚ ਉਹਨਾਂ ਨੇ ਜਿਹੜਾ ਧਨੁਸ਼ ਤੋੜ ਕੇ ਸੀਤਾ ਜੀ ਦੇ ਨਾਲ ਉਹਨਾਂ ਨੇ ਵਰਮਾਲਾ ਪਾਈ ਸੀ ਅਤੇ ਉਹਨਾਂ ਦਾ ਵਿਆਹ ਹੋ ਗਿਆ ਸੀ। ਉੱਥੇ ਜਦੋਂ ਜਾਂਦੇ ਹਨ ਤਾਂ ਜ਼ਿੰਦਗੀ ਦਾ ਸਫ਼ਰ ਲੰਘਦਾ ਜਾਂਦਾ ਹੈ, ਲੰਘਦਾ ਜਾਂਦਾ ਹੈ, ਪਰ ਇੱਕ ਦਿਨ ਅਚਾਨਕ ਉੱਥੇ ਸਰੂਪਨਖਾ ਇੱਕ ਨਾਂ ਦੀ ਲੜਕੀ ਆਉਂਦੀ ਹੈ, ਜੋ ਕਿ ਰਾਵਣ ਦੀ ਭੈਣ ਹੁੰਦੀ ਹੈ, ਜਿੱਥੋਂ ਇਹ ਸਾਰੀ ਸਟੋਰੀ ਸ਼ੁਰੂ ਹੁੰਦੀ ਹੈ। ਉਹ ਜਦੋਂ ਆਉਂਦੀ ਹੈ ਤਾਂ ਉਹ ਲక్ష్ਮਣ ਜੀ ਦੇ ਨਾਲ ਆਪਣਾ ਸੰਬੰਧ ਬਣਾਉਣਾ ਚਾਹੁੰਦੀ ਹੈ, ਆਪਣਾ ਵਿਆਹ ਕਰਾਉਣਾ ਚਾਹੁੰਦੀ ਹੈ। ਪਰ ਲక్ష్ਮਣ ਜੀ ਜਿਹੜੇ ਦੱਸਦੇ ਸਨ ਕਿ ਸਤੀ ਸਨ, ਉਹ ਵਿਆਹ ਨਹੀਂ ਸਨ ਕਰਾਉਣਾ ਚਾਹੁੰਦੇ ਅਤੇ ਲక్ష్ਮਣ ਜੀ ਉਸ ਨੂੰ ਇਨਕਾਰ ਕਰਨ ਦੀ ਕੋਸ਼ਿਸ਼ ਕਰਦੇ ਹਨ ਕਿ ਮੈਂ ਇਹ ਨਹੀਂ, ਪਰ ਉਹ ਬਾਰ-ਬਾਰ ਜਦੋਂ ਲక్ష్ਮਣ ਜੀ ਨੂੰ ਆ ਕੇ ਕਹਿੰਦੀ ਹੈ, ਸਰੂਪਨਖਾ ਉਸ ਨੂੰ ਕਹਿੰਦੇ ਹਨ ਕਿ ਤਾਂ ਕਿਹਾ ਜਾਂਦਾ ਸੀ ਕਿ ਉਹ ਜਿਹੜੀ ਇੱਕ ਉਸਦਾ ਜਿਹੜਾ ਜਿਹੜੇ ਨੈਣ ਨਕਸ਼ ਬੜੇ ਤਿੱਖੇ ਸਨ, ਨਖ ਜਿਹੜਾ ਉਹਨਾਂ ਦਾ ਜਿਹੜਾ ਨੱਕ ਤਿੱਖੇ ਹੋਣ ਕਰਕੇ ਉਹਨਾਂ ਦਾ ਨਾਂ ਸਰੂਪਨਖਾ ਸੀ। ਉਹ ਸੀ ਉਸ ਸਮੇਂ ਦਾ ਜਿਹੜਾ ਲੰਕਾ ਦਾ ਲੰਕੇਸ਼ਪਤੀ ਰਾਵਣ ਜਿਹਨੂੰ ਕਹਿੰਦੇ ਹਨ, ਰਾਵਣ ਉਹਨਾਂ ਦੀ ਉਹ ਭੈਣ ਸੀ। ਸੋ ਉਹ ਜਦੋਂ ਨਹੀਂ ਉਹਨਾਂ 'ਤੇ ਬਾਰ-ਬਾਰ ਆਉਂਦੀ ਹੈ ਤਾਂ ਫਿਰ ਲక్ష్ਮਣ ਜੀ ਕਹਿੰਦੇ ਹਨ ਕਿ ਤੇਰੀ ਜਿਹੜੀ ਖੂਬਸੂਰਤੀ ਦਾ ਜਿਹੜਾ ਸਭ ਜਿਹਨਾਂ ਦੇ ਕਰਕੇ ਤੂੰ ਖੂਬਸੂਰਤ ਲੱਗਦੀ ਹੈ, ਤੇਰੇ ਨੱਕ ਦੇ ਕਰਕੇ ਉਸ ਦਾ ਨੱਕ ਕੱਟ ਦਿੰਦੇ ਹਨ। ਤਾਂ ਉਹ ਨੱਕ ਕੱਟਣ ਤੋਂ ਬਾਅਦ ਜਦੋਂ ਉਹ ਰਾਵਣ ਦੇ ਦਰਬਾਰ ਦੇ ਵਿੱਚ ਜਾਂਦੀ ਹੈ ਤਾਂ ਉਸ ਸਮੇਂ ਦਾ ਰਾਜਾ ਹੋਵੇ, ਐਡਾ ਵੱਡਾ ਰਾਜਾ, ਕੁਦਰਤੀ ਹੀ ਗੱਲ ਹੈ ਕਿ ਉਸ ਨੂੰ ਗੁੱਸਾ ਤੇ ਆਉਣਾ ਸੀ। ਬਸ ਉਹ ਫਿਰ ਉਸ ਦਿਨ ਤੋਂ ਜਿਹੜੀ ਆਪਣੇ ਮਨ ਵਿੱਚ ਗੱਲ ਰੱਖਦਾ ਹੈ ਕਿ ਮੈਂ ਇਸ ਦਾ ਬਦਲਾ ਲੈਣਾ ਹੈ। ਉਸ ਤੋਂ ਬਾਅਦ ਫਿਰ ਉਹ ਕਿਸੇ ਤਰੀਕੇ ਦੇ ਨਾਲ ਆ ਕੋਈ ਦੱਸਦੇ ਹਨ ਕਿ ਹਿਰਨ ਭੇਜ ਕੇ ਜਾਂ ਕੋਈ ਭੇਜ ਕੇ ਸੀਤਾ ਜੀ ਰਾਮ ਜੀ ਨੂੰ ਕਹਿੰਦੇ ਹਨ ਕਿ ਇਸ ਨੂੰ ਫੜ ਕੇ ਲਿਆਓ। ਉਹ ਸਾਰੀ ਰਾਵਣ ਜੀ ਦੀ ਪਲੈਨਿੰਗ ਹੁੰਦੀ ਹੈ। ਤਾਂ ਰਾਵਣ ਫਿਰ ਜਦੋਂ ਉਹ ਪਲਾਨ ਕਰਕੇ ਜਦੋਂ ਉਹ ਸੀਤਾ ਉਹਨਾਂ ਨੂੰ ਭੇਜਦੀ, ਉਹ ਲੈਣ ਜਾਂਦੀ ਹੈ, ਤਾਂ ਉਸ ਤੋਂ ਬਾਅਦ ਵੱਖਰੀਆਂ ਵੱਖਰੀਆਂ ਆਵਾਜ਼ਾਂ ਆਉਂਦੀਆਂ ਹਨ ਕਿ ਰਾਮ ਜੀ ਨੂੰ ਖਤਰਾ ਹੋ ਗਿਆ ਹੈ, ਕਿ ਉਹਨਾਂ ਨੂੰ ਜੰਗਲੀ ਜਾਨਵਰਾਂ ਨੇ ਘੇਰ ਲਿਆ ਹੈ। ਤਾਂ ਸੀਤਾ ਜੀ ਲక్ష్ਮਣ ਨੂੰ ਵੀ ਕਹਿੰਦੀ ਹੈ ਕਿ ਤੁਸੀਂ ਵੀ ਜਾਓ। ਲక్ష్ਮਣ ਜੀ ਨਹੀਂ ਜਾਣਾ ਚਾਹੁੰਦੇ ਕਿਉਂਕਿ ਰਾਮਚੰਦਰ ਜੀ ਜਿਹੜੇ ਸਨ ਉਹ ਉਹਨਾਂ ਉਹਨਾਂ ਨੂੰ ਕਹਿ ਕੇ ਗਏ ਸਨ ਕਿ ਤੁਸੀਂ ਸੀਤਾ ਜੀ ਨੂੰ ਇਕੱਲਿਆਂ ਨਹੀਂ ਛੱਡਣਾ। ਪਰ ਉਹਨਾਂ ਦੇ ਬਾਰ-ਬਾਰ ਕਹਿਣ ਦੇ ਉੱਤੇ, ਬਹੁਤ ਪੁੱਛ ਕਰਨ ਦੇ ਉੱਤੇ ਫਿਰ ਸੀਤਾ ਜੀ ਲక్ష్ਮਣ ਜੀ ਨੂੰ ਭੇਜ ਦਿੰਦੇ ਹਨ। ਤੇ ਜਦੋਂ ਉਹ ਇੱਕ ਰੇਖਾ ਵਾਹ ਕੇ ਜਾਂਦੇ ਹਨ ਕਿ ਇਸ ਰੇਖਾ ਤੋਂ ਬਾਹਰ ਨਹੀਂ ਜਾਣਾ, ਜੋ ਕਿ ਲਿਖਿਆ ਹੈ ਇਸ ਦੇ ਵਿੱਚ। ਉਹ ਜਦੋਂ ਰਾਵਣ ਜਦੋਂ ਉਸ ਨੂੰ ਹਰਨ ਜਦੋਂ ਚੁੱਕਣ ਦੇ ਲਈ ਲੈਣ ਲਈ ਆਉਂਦੇ ਹਨ, ਉਹ ਲక్ష్ਮਣ ਦੀ ਜਿਹੜੀ ਰੇਖਾ ਹੈ ਉਹ ਪਾਰ ਨਹੀਂ ਕਰ ਸਕਦੇ। ਉਹ ਜਦੋਂ ਰੇਖਾ ਦੇ ਵਿੱਚ ਜਾਂਦੇ ਹਨ ਤਾਂ ਉਹਨਾਂ ਨੂੰ ਇੱਕਦਮ ਹੀ ਜਿੱਦਾਂ ਕੋਈ ਆਪਾਂ ਕਹਿ ਦਈਏ ਕਰੰਟ ਟਾਈਪ ਜਾਂ ਇੱਕਦਮ ਸ਼ਕਤੀ ਅੰਦਰ ਨਹੀਂ ਜਾਣ ਦਿੰਦੀ ਉਸ ਲਾਈਨ ਤੋਂ। ਪਰ ਉਹ ਫਿਰ ਕਹਿੰਦੇ ਹਨ ਕਿ ਮੈਂ ਇੱਕ ਉਹ ਭਿਖਾਰੀ ਦੇ ਰੂਪ ਵਿੱਚ ਜਾਂਦੇ ਹਨ ਕਿ ਮੈਂ ਭੀਖ ਮੰਗਣ ਆਇਆ ਹਾਂ, ਮੈਂ ਕੋਈ ਸੰਨਿਆਸੀ ਹਾਂ, ਭਈ ਦੇਵੀ ਤੂੰ ਇਹ ਲక్ష్ਮਣ ਰੇਖਾ ਤੋਂ ਬਾਹਰ ਆ ਕੇ ਜਿਹੜੀ ਸੇਵਾ ਕਰਨੀ ਕਰ। ਜਦੋਂ ਉਹ ਬਾਹਰ ਆਉਂਦੀ ਹੈ ਤਾਂ ਉਸ ਜਗ੍ਹਾ ਤੋਂ ਫਿਰ ਉਸ ਤੋਂ ਬਾਅਦ ਰਾਵਣ ਜਿਹੜੇ ਹਨ ਸੀਤਾ ਜੀ ਨੂੰ ਚੁੱਕ ਕੇ ਲੈ ਜਾਂਦੇ ਹਨ। ਬਾਅਦ 'ਚ ਜਦੋਂ ਦੋਨੇ ਭਰਾ ਆਉਂਦੇ ਹਨ, ਦੇਖਦੇ ਹਨ ਸੀਤਾ ਨਹੀਂ, ਤਾਂ ਉਸ ਤੋਂ ਬਾਅਦ ਫਿਰ ਲੜਾਈ ਸ਼ੁਰੂ ਹੁੰਦੀ ਹੈ। ਅਤੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਸਾਥ ਸੀ ਹਨੂੰਮਾਨ ਜੀ, ਪਵਨ ਸੁਤ ਹਨੂੰਮਾਨ ਜੀ, ਉਹ ਵੀ ਇਹਨਾਂ ਦਾ ਸਾਥ ਦਿੰਦੇ ਹਨ, ਆਪਣੀ ਸਾਰੀ ਸੈਨਾ ਲੈ ਕੇ ਇਹਨਾਂ ਦੇ ਨਾਲ ਆਉਂਦੇ ਹਨ। ਅਤੇ ਉਸ ਤੋਂ ਬਾਅਦ ਰਾਵਣ ਦਾ ਆਪਣੇ ਭਰਾ ਦੇ ਨਾਲ ਵੀ ਝਗੜਾ ਹੁੰਦਾ ਹੈ ਵਿਭੀਸ਼ਣ ਦੇ ਨਾਲ। ਵਿਭੀਸ਼ਣ ਨੂੰ ਸਾਰੇ ਭੇਤ ਹੁੰਦੇ ਹਨ। ਉਹਨੂੰ ਰਾਵਣ ਆਪਣੇ ਦਰਬਾਰ ਦੇ ਵਿੱਚੋਂ ਧੱਕੇ ਮਾਰ ਕੇ ਕੱਢਦਾ ਹੈ ਕਿ ਜਦੋਂ ਉਹ ਕਹਿੰਦਾ ਹੈ ਰਾਵਣ ਨੂੰ ਭਈ ਇਹ ਕੰਮ ਤੁਸੀਂ ਚੰਗਾ ਨਹੀਂ ਕੀਤਾ, ਕਿਸੇ ਦੀ ਇਸਤਰੀ ਚੁੱਕ ਕੇ ਲਿਆਉਣੀ ਇਹ ਸਾਨੂੰ ਸ਼ੋਭਾ ਨਹੀਂ ਦਿੰਦਾ। ਕਿਉਂਕਿ ਜਿਹੜਾ ਰਾਵਣ ਸੀ ਇਹ ਵੀ ਸ਼ਿਵਜੀ ਜੀ ਦਾ ਭਗਤ ਸੀ ਅਤੇ ਰਾਮਚੰਦਰ ਵੀ ਸ਼ਿਵਜੀ ਦਾ ਭਗਤ ਸੀ। ਇਹ ਦੋਨਾਂ ਦੀ ਹੀ ਬੜੀ ਵੱਡੀ ਭਗਤੀ ਸੀ। ਸੋ ਰਾਵਣ ਵੀ ਜਿਹੜੇ ਚਾਰ ਵੇਦਾਂ ਦਾ ਪੂਰਾ ਉਹਨਾਂ ਨੂੰ ਗਿਆਨ ਸੀ, ਪਰ ਉਹਨਾਂ ਦਾ ਆਪਣੀ ਭੈਣ ਦੇ ਕਰਕੇ ਉਹਨਾਂ ਨੇ ਗੁੱਸੇ ਵਿੱਚ ਇਹ ਆ ਕੇ ਕੰਮ ਕੀਤਾ ਸੀ। ਤੇ ਉਸ ਤੋਂ ਬਾਅਦ ਉਹ ਵਿਭੀਸ਼ਣ ਨੂੰ ਵੀ ਕੱਢ ਦਿੰਦੇ ਹਨ ਤੇ ਉਸ ਤੋਂ ਬਾਅਦ ਉਹਨਾਂ ਦੇ ਨਾਲ ਵਿਭੀਸ਼ਣ ਵੀ ਆ ਕੇ ਰਾਮਚੰਦਰ ਜੀ ਦੇ ਨਾਲ ਆ ਕੇ ਉਹਨਾਂ ਦੀ ਸਪੋਰਟ ਕਰਦੇ ਹਨ। ਬਾਲੀ ਸੁਗਰੀਵ ਦੀ ਲੜਾਈ ਹੁੰਦੀ ਹੈ ਤਾਂ ਉੱਥੇ ਸੁਗਰੀਵ ਦੀ ਸਪੋਰਟ ਕਰਕੇ ਰਾਮ ਜੀ ਬਾਲੀ ਦਾ ਅੰਤ ਕਰਦੇ ਹਨ। ਫਿਰ ਸੁਗਰੀਵ ਵੀ ਆਪਣੀ ਸੈਨਾ ਲੈ ਕੇ ਇਹਨਾਂ ਦੇ ਨਾਲ ਆ ਜਾਂਦਾ ਹੈ। ਸੋ ਸਾਰੇ ਹੀ ਇਹ ਇਕੱਠੇ ਹੋ ਕੇ ਫਿਰ ਸੁਗਰੀਵ ਸੁਗਰੀਵ, ਵਿਭੀਸ਼ਣ, ਹਨੂੰਮਾਨ ਜੀ, ਫਿਰ ਇਹ ਸਾਰੇ ਹੀ ਲੰਕਾ ਦੇ ਉੱਤੇ ਜਾ ਕੇ ਇਹ ਹਮਲਾ ਕਰਦੇ ਹਨ। ਉੱਥੇ ਲੜਾਈ ਹੁੰਦੀ ਹੈ ਵਾਰੀ ਵਾਰੀ। ਉਸ ਦੇ ਵਿੱਚ ਉਸ ਦਾ ਜਿਹੜਾ ਭਰਾ ਸੀ ਸ਼ਤ ਉਸਦਾ ਕੁੰਭਕਰਨ, ਜਿਸ ਨੂੰ ਕਹਿੰਦੇ ਹੈ ਕਿ ਛੇ ਮਹੀਨੇ ਜਾਗਦਾ, ਛੇ ਮਹੀਨੇ, ਉਹ ਸਭ ਤੋਂ ਪਹਿਲਾਂ ਉਹ ਫੌਜ ਲੈ ਕੇ ਆਉਂਦਾ, ਉਸ ਦਾ ਖਾਤਮਾ ਹੁੰਦਾ ਹੈ। ਉਸ ਤੋਂ ਬਾਅਦ ਆਉਂਦਾ ਹੈ ਮੇਘਨਾਥ ਰਾਵਣ ਦਾ ਪੁੱਤਰ, ਜਿਹੜਾ ਬੜਾ ਬਹਾਦਰ ਹੁੰਦਾ ਹੈ, ਉਸ ਦਾ ਲక్ష్ਮਣ ਨਾਲ ਮੁਕਾਬਲਾ ਹੁੰਦਾ ਹੈ, ਉਸ ਦਾ ਵੀ ਇੱਥੇ ਐਂਡ ਹੁੰਦਾ ਹੈ। ਉਸ ਤੋਂ ਬਾਅਦ ਫਿਰ ਜਦੋਂ ਇਸ ਦੇ ਵਿੱਚ ਇੱਕ ਵਾਰੀ ਲక్ష్ਮਣ ਜਿਹੜਾ ਹੈ ਉਹ ਮੂਰਛਿਤ ਵੀ ਹੋ ਜਾਂਦਾ ਹੈ, ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਕਿ ਦੱਸਦੇ ਹਨ ਕਿ ਹਨੂੰਮਾਨ ਜੀ ਸੰਜੀਵਨੀ ਦੀ ਬੂਟੀ ਲਿਆ ਕੇ ਤਾਂ ਉਸ ਨੂੰ ਦੁਬਾਰਾ ਜਿਹੜਾ ਜੀਵਤ ਕੀਤਾ ਜਾਂਦਾ ਹੈ। ਜੋ ਇਹ ਸਾਰੀ ਹਿਸਟਰੀ ਜਿਹੜੀ ਜੋ ਰਮਾਇਣ ਜੇ ਪੜ੍ਹਦੇ ਹਾਂ ਉਸ ਦੇ ਵਿੱਚ ਸਭ ਕੁਝ ਮਿਲਦਾ ਹੈ। ਉਸ ਤੋਂ ਬਾਅਦ ਇਹ ਸਾਰੇ ਜਣੇ ਇਕੱਠੇ ਹੋ ਕੇ ਰਲ ਕੇ ਆ ਜਦੋਂ ਅਟੈਕ ਕਰਦੇ ਹਨ ਤਾਂ ਉੱਥੇ ਫਿਰ ਰਾਵਣ ਦਾ ਜਿਹੜਾ ਹੈ ਆ ਰਾਮਚੰਦਰ ਜੀ ਦੇ, ਸ਼੍ਰੀ ਰਾਮਚੰਦਰ ਜੀ ਦੇ ਤੀਰ ਦੇ ਨਾਲ ਉੱਥੇ ਰਾਵਣ ਦਾ ਜਿਹੜਾ ਅੰਤ ਹੁੰਦਾ ਹੈ ਅਤੇ ਉਹਨਾਂ ਨੂੰ ਉੱਥੇ ਇਹ ਮਾਰ ਮੁਕਾਉਂਦੇ ਹਨ ਅਤੇ ਸੀਤਾ ਜੀ ਨੂੰ ਆਪਣੇ ਨਾਲ ਲੈ ਕੇ ਫਿਰ ਇਹ ਅਯੁੱਧਿਆ ਵਾਪਸ ਆ ਜਾਂਦੇ ਹਨ। ਉੱਥੇ ਜਿੱਥੇ ਕਿ ਦੀਪਮਾਲਾ ਕੀਤੀ ਜਾਂਦੀ ਹੈ, ਉਹਦੇ ਅਜੇ ਇਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਦੀਵਾਲੀ ਆਉਣੀ ਹੈ, ਉਦੋਂ ਵਾਪਸ ਆਉਂਦੇ ਹਨ। ਇਸ ਦਿਨ ਦੇ ਉੱਤੇ, ਦੁਸਹਿਰੇ ਵਾਲੇ ਦਿਨ ਦੇ ਉੱਤੇ ਦੱਸਦੇ ਹਨ ਕਿ ਰਾਵਣ ਦਾ ਅੰਤ ਹੋਇਆ ਸੀ। ਅਤੇ ਇਹ ਦੇਖੋ ਕਿ ਰਾਵਣ ਦੇ ਅੰਤ ਤੋਂ ਬਾਅਦ ਲక్ష్ਮਣ ਜੀ ਨੂੰ ਹੀ ਉਹ ਭੇਜਦੇ ਹਨ ਰਾਮਚੰਦਰ ਜੀ ਕਿ ਇੱਕ ਬੜਾ ਵਿਦਵਾਨ, ਦੁਨੀਆ ਤੋਂ ਬਹੁਤ ਵੱਡਾ ਵਿਦਵਾਨ ਜਾ ਰਿਹਾ ਹੈ, ਇਸ ਦੇ ਕੋਲੋਂ ਕੋਈ ਸਿੱਖਿਆ ਲੈ ਲੈ। ਅਤੇ ਰਾਮਚੰਦਰ ਜੀ ਆਪ ਵੀ ਪਰਿਕਰਮਾ ਰਾਵਣ ਦੀ ਕਰਕੇ ਫਿਰ ਹੀ ਉਸ ਦਾ ਜਿਹੜਾ ਉੱਥੇ ਜਿਹੜਾ ਆਖਰੀ ਸੰਸਕਾਰ ਕਰਦੇ ਹਨ, ਕਿਉਂਕਿ ਰਾਮਚੰਦਰ ਜੀ ਨੂੰ ਵੀ ਪਤਾ ਸੀ ਕਿ ਇਹ ਬਹੁਤ ਵੱਡਾ ਵਿਦਵਾਨ ਹੈ, ਬੜੀ ਇਸ ਦੀ ਭਗਤੀ ਹੈ ਅਤੇ ਇਸ ਕਰਕੇ ਹੀ ਉਹ ਜਿਹੜਾ ਲక్ష్ਮਣ ਨੂੰ ਕਹਿੰਦੇ ਹਨ ਕਿ ਕੋਈ ਸਿੱਖਿਆ ਲੈ ਲਓ। ਲక్ష్ਮਣ ਜੀ ਵੀ ਜਦੋਂ ਉੱਥੇ ਜਾਂਦੇ ਹਨ ਤਾਂ ਉਹ ਸਿਰ ਵਾਲੇ ਪਾਸੇ ਜਾ ਕੇ, ਰਾਵਣ ਜੀ ਅਜੇ ਬੇਹੋਸ਼ ਹੁੰਦੇ ਹਨ ਤਾਂ ਉਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਕ੍ਰੋਧਿਤ ਅੱਖਾਂ ਦੇਖ ਕੇ, ਅੱਖਾਂ ਨਾਲ ਦੇਖਦੇ ਹਨ। ਤਾਂ ਵਾਪਸ ਆ ਕੇ ਜਦੋਂ ਲక్ష్ਮਣ ਜੀ ਰਾਮ ਜੀ ਨੂੰ ਕਹਿੰਦੇ ਹਨ ਕਿ ਉਹਨਾਂ ਨੇ ਸਿੱਖਿਆ ਨਹੀਂ ਦਿੱਤੀ, ਫਿਰ ਰਾਮ ਜੀ ਕਹਿੰਦੇ ਹਨ ਕਿ ਜਦੋਂ ਕਿਸੇ ਕੋਲੋਂ ਸਿੱਖਿਆ ਲੈਣੀ ਹੋਵੇ ਤਾਂ ਉਹਨਾਂ ਦੇ ਕੋਲੋਂ ਰਿਕੁਐਸਟ ਕੀਤੀ ਜਾਂਦੀ ਹੈ, ਉਹਨਾਂ ਦੇ ਪੈਰਾਂ ਵਾਲੇ ਪਾਸੇ ਜਾ ਕੇ ਇਹ ਜਿਹੜੀ ਜਾ ਕੇ ਤੁਸੀਂ ਜਿਹੜੀ ਸਿੱਖਿਆ ਲੈਣੀ ਹੈ ਉਹਨਾਂ ਦੇ ਕੋਲੋਂ ਮੰਗ ਕਰੋ ਅਤੇ ਰਿਕੁਐਸਟ ਕਰੋ। ਉੱਥੇ ਜਾ ਕੇ ਫਿਰ ਜਦੋਂ ਜਾਂਦੇ ਹਨ ਤਾਂ ਉਸ ਸਮੇਂ ਫਿਰ ਉਹ ਰਾਵਣ ਜੀ ਉਹਨਾਂ ਨੂੰ ਆਪਣੀ ਸਿੱਖਿਆ ਦਿੰਦੇ ਹਨ ਕਿ ਕਦੇ ਵੀ ਕਿਸੇ ਦੀ ਪਰਾਈ ਧੀ ਨੂੰ ਕਦੇ ਪਰਾਈ ਨੂੰ ਇੱਦਾਂ ਚੁਰਾ ਕੇ ਨਾ ਲਿਆਵੋ ਅਤੇ ਇਹ ਵੀ ਗੱਲ ਨਾਲ ਕਹਿੰਦੇ ਹਨ ਕਿ ਅੱਜ ਦਾ ਕੰਮ ਕਦੇ ਕੱਲ੍ਹ ਤੇ ਨਾ ਛੱਡੋ। ਹੋਰ ਵੀ ਜੋ ਜੋ ਵੀ ਸਿੱਖਿਆ ਸੀ ਉਹਨਾਂ ਨੇ ਫਿਰ ਉਸ ਟਾਈਮ ਲక్ష్ਮਣ ਨੂੰ ਦਿੱਤੀਆਂ। ਸੋ ਇਸ ਦੁਸਹਿਰੇ ਵਾਲੇ ਦਿਨ ਜਿਹੜਾ ਸੀ ਰਾਵਣ ਦਾ ਜਿਹੜਾ ਅੰਤ ਹੋਇਆ ਸੀ। ਸੋ ਅੱਜ ਤੱਕ ਸਾਰੇ ਪਾਸੇ ਉੱਥੇ ਜਦੋਂ ਤਿੰਨ ਪੁਤਲੇ ਸਾੜੇ ਜਾਂਦੇ ਹਨ, ਇੱਕ ਕੁੰਭਕਰਨ ਦਾ, ਇੱਕ ਮੇਘਨਾਥ ਦਾ ਅਤੇ ਰਾਵਣ ਦਾ। ਨੌ ਇਸ ਤੋਂ ਪਹਿਲਾਂ ਨਵਰਾਤਰੇ ਹੁੰਦੇ ਹਨ, ਨੌ ਨਰਾਤੇ ਹੁੰਦੇ ਹਨ, ਦਸਵਾਂ ਦਾ ਨੌ ਨਰਾਤੇ, ਦਸਵਾਂ dussehra. ਸੋ ਨੌ ਨਰਾਤਿਆਂ ਦੇ ਵਿੱਚ ਉੱਥੇ ਸਾਰੀ ਹੀ ਇਹ ਪਲੇ ਬੈਕ ਜਿੱਦਾਂ ram reela ਖੇਡੀ ਜਾਂਦੀ ਹੈ, ਉਹਦੇ ਵਿੱਚ ਇਤਿਹਾਸ ਨੂੰ ਇਤਿਹਾਸ ਤੋਂ ਜਾਣੂ ਕਰਾਇਆ ਜਾਂਦਾ ਹੈ ਅਤੇ ਦਸਵੇਂ ਦਿਨ ਫਿਰ ਜਾ ਕੇ ਤਿੰਨਾਂ ਦੇ ਬੁੱਤ ਉੱਥੇ ਜਿਹੜੇ ਵੱਡੇ ਵੱਡੇ ਲੱਗੇ ਹੁੰਦੇ ਹਨ, ਉੱਥੇ ਵੀ ਜਾ ਕੇ ਜਿਹੜੇ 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 ਲੱਗਦੇ ਹਨ ਉਹਨਾਂ ਦੇ ਵਿੱਚ ਵੀ ਜਾ ਕੇ ਜਦੋਂ ਉਹਨਾਂ ਨੂੰ ਅੱਗ ਲਾਉਂਦੇ ਹਨ, ਅੱਗ ਲਾਉਣ ਤੋਂ ਪਹਿਲਾਂ ਵੀ ਉਸ ਨੂੰ ਰਾਮਚੰਦਰ, ਲక్ష్ਮਣ ਸੀ ਸਾਰੇ ਜਣੇ, ਸੀਤਾ, ਤਿੰਨੇ ਜਣੇ ਉਸ ਦੀ ਪਰਿਕਰਮਾ ਕਰਕੇ ਫੇਰ ਹੀ ਅੱਗ ਲਾਉਂਦੇ ਹਨ। ਅਤੇ ਆਮ ਲੋਕ ਵੀ ਹਨ ਜਿਹੜੇ ਹਨ ਜਿਨ੍ਹਾਂ ਨੇ ਸ਼ਾਮ ਨੂੰ ਅੱਗ ਲਾਉਣੀ ਹੁੰਦੀ ਹੈ, ਸਾਰਾ ਦਿਨ ਹੀ ਉਸ ਨੂੰ ਮੱਥਾ ਟੇਕਦੇ ਹਨ ਜਾ ਕੇ।
ਰਾਵਣ ਦੀ ਤਿੰਨੇ ਉਹਨਾਂ ਨੂੰ ਮ- ਜੋ ਮੱਥਾ ਟੇਕ ਕੇ ਟੇਕਦੇ ਹਨ ਤੇ ਸ਼ਾਮ ਨੂੰ ਫਿਰ ਅੱਗ ਲਾਉਣ ਦੇ ਵਿੱਚ ਵੀ ਉਹ ਸਭ ਤੋਂ ਨਾਲ ਹੋ ਕੇ ਤੁਰਦੇ ਹਨ। ਸੋ ਇਹ ਸੀ ਜੀ ਅ, ਰਾਵਣ ਅ, ਦੁਸਹਿਰੇ ਤੱਕ ਦਾ ਇਤਿਹਾਸ। ਮੈਂ ਹੁਣ ਇੱਕ ਹੋਰ ਛੋਟਾ ਜਿਹਾ ਪ੍ਰੋਗਰਾਮ ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਉਹ ਵੀ ਦੱਸਾਂਗਾ ਕਿ ਰਾਵਣ ਦੀ ਕੀ ਭਗਤੀ ਸੀ ਅਤੇ ਰਾਵਣ ਜਿਹੜਾ ਸੀ ਉਸ ਨੂੰ ਕਿੰਨਾ ਗਿਆਨ ਸੀ। ਉਸ ਦੀ ਵੀ ਆਪਾਂ ਫਿਰ ਅ, ਗੱਲ ਕਰਕੇ ਅਗਲੇ ਅ, ਦੇ ਵਿੱਚ ਤੁਹਾਨੂੰ ਮੈਂ ਜ਼ਰੂਰ ਥੋੜ੍ਹਾ ਬਹੁਤਾ ਜਿੰਨੀ ਅ, ਮੈਂ ਫਾਈਂਡ ਆਊਟ ਕੀਤਾ ਦੱਸਣ ਦੀ ਕੋਸ਼ਿਸ਼ ਕਰਾਂਗਾ। ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਹੈਪੀ dussehra, ਹੈਪੀ dussehra ਜੀ। ਸਤਿ ਸ਼੍ਰੀ ਅਕਾਲ ਜੀ, ਫਿਰ ਬੜੀ ਛੇਤੀ ਮਿਲਦੇ ਹਾਂ।